ਆਪਣਾ?
ਰਣ ਸਿੰਘ ਜੀ।
ਕਿਹੜੀ ਜਗ੍ਹਾ ਤੋਂ?
ਬੜਵਾਲ ਤੋਂ ਜੀ।
ਕੀ ਕਹਿਣਾ ਚਾਹੋਗੇ ਜੋ ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ ਤੁਹਾਨੂੰ ਯਾਤਰਾ ਤੇ ਲਿਜਾਣ ਦਾ?
ਜੋ ਭਗਵੰਤ ਮਾਨ ਸਰਦਾਰ ਹੈ ਜੀ, ਉਹਨੇ ਬਹੁਤ ਵਧੀਆ ਯਾਤਰਾ ਕਰੀ ਆ ਸਭ ਲਈ। ਜੋ ਬੁੱਢੇ ਛੋਟੇ ਵੀ 50 ਸਾਲ ਦੀ ਉਮਰ ਦੇ ਨੇ, ਉਹ ਯਾਤਰਾ ਕਰ ਸਕਦੇ ਨੇ ਜੀ। ਤੇ ਅਗਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਅੱਗੇ ਤੋਂ ਵੀ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ ਬਣਨ ਜੀ। Thank you, ਧੰਨਵਾਦ ਜੀ।
ਮੇਰਾ ਨਾਮ ਬਖਸ਼ੀਸ਼ ਸਿੰਘ ਗਾਈਡ।
ਹਾਂ, ਕਿਹੜੀ ਜਗ੍ਹਾ ਤੋਂ ਜੀ?
ਮੈਂ ਲਾਲ ਪਿੰਡ ਤੋਂ, ਹਲਕਾ ਧੂਰੀ।
ਜੇ ਆਪਾਂ ਗੱਲ ਕਰੀਏ ਕਿ ਕਿੱਧਰ ਦੀ ਇਹ ਰੂਟ ਹੈ, ਕਿ ਕਿੱਥੋਂ ਦੀ ਕਿੱਥੇ ਜਾਊਗਾ?
ये तो जो सरकार का रूट बना है, उस रूट से ही जाएगी। तो ਜੋ ਮੈਂ ਗੱਲ ਕਰਾਂ, ਜੋ ਤੀਰਥ ਯਾਤਰਾ ਮੁੱਖ ਮੰਤਰੀ ਪੰਜਾਬ ਜੋ ਪੰਜਾਬ ਸਰਕਾਰ ਨੇ ਚਲਾਈ ਹੈ, ਉਹ ਬਹੁਤ ਵਧੀਆ ਹੈਗਾ। ਜੋ ਪੰਜਾਬ ਦੇ ਸਰਵਣ ਪੁੱਤ ਬਣ ਕੇ ਅੱਜ ਪੰਜਾਬ ਦੇ ਬਜ਼ੁਰਗ ਮਾਵਾਂ ਨੂੰ ਜੋ ਤੀਰਥ ਯਾਤਰਾ ਕਰਵਾ ਰਿਹਾ ਹੈ, ਇਹ ਪੰਜਾਬ ਸਰਕਾਰ ਦੀ ਬਹੁਤ ਵਧੀਆ ਉਪਲਬਧੀ ਹੈ। ਤੇ ਦੂਸਰੀ ਗੱਲ ਜੇ ਕਰਾਂ ਮੈਂ ਪੰਜਾਬ ਸਰਕਾਰ ਦੀ, ਜੋ ਪਿਛਲੀਆਂ ਸਰਕਾਰਾਂ ਨੇ 70 ਸਾਲਾਂ 'ਚ ਗੰਦ ਪਾਇਆ ਸੀਗਾ, ਉਹ ਇਸ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ, ਚਾਹੇ ਉਹ ਪਾਣੀ ਦੇ ਮੁੱਦੇ ਹੋਵੇ, ਚਾਹੇ ਉਹ ਸਿੱਖਿਆ ਪੜ੍ਹਾਈ ਨੂੰ ਹੋਵੇ, ਚਾਹੇ ਉਹ ਆਪਣੇ ਸਿਹਤ ਵਿਭਾਗ ਲਈ ਹੋਵੇ। ਧੰਨਵਾਦ।
ਮੇਰਾ ਜਸਵਿੰਦਰ ਸਿੰਘ ਬਾਲੀਆ ਜੀ।
ਕੀ ਕਹਿਣਾ ਚਾਹੋਗੇ ਜੋ ਮੁੱਖ ਮੰਤਰੀ ਵੱਲੋਂ ਅੱਜ ਤੀਰਥ ਯਾਤਰਾ ਪਿੰਡ ਬਰੜਵਾਲ ਤੋਂ ਸ਼ੁਰੂ ਕੀਤੀ ਜਾ ਰਹੀ ਆ?
ਇਹ ਬਹੁਤ ਵਧੀਆ ਉਪਰਾਲਾ ਜੀ ਬਜ਼ੁਰਗਾਂ ਵਾਸਤੇ, ਜਿਹੜੇ ਨਹੀਂ ਵੀ ਜਾ ਸਕਦੇ ਸੀਗੇ, ਜੋ ਜਾ ਕੇ ਘਰ ਤੇ ਤੰਗੀਆਂ ਹੁੰਦੀਆਂ ਨੇ ਜਾਂ ਇਕੱਲਾ ਬੰਦਾ ਨਹੀਂ ਜਾ ਸਕਦਾ। ਅੱਜ ਬਰੜਵਾਲ ਤੋਂ ਸ਼ੁਰੂ ਕੀਤੀ ਹੈ ਅੰਮ੍ਰਿਤਸਰ ਸਾਹਿਬ ਦੀ ਯਾਤਰਾ। 2 ਰਾਤਾਂ 3 ਦਿਨ ਦਾ ਟੂਰ ਹੈ ਇਹ, ਜਿਹਦੇ ਵਿੱਚ ਰਹਿਣਾ, ਖਾਣਾ ਪੀਣਾ ਸਾਰਾ ਸਰਕਾਰ ਵੱਲੋਂ ਹੈ। ਕੋਈ ਕਿਸੇ ਦਾ ਪੈਸਾ ਨਹੀਂ ਲੱਗ ਰਿਹਾ ਇਹਦੇ ਵਿੱਚ। ਇੱਥੋਂ ਸਤਿਕਾਰ ਦੇ ਜੋ ਲੈ ਕੇ ਜਾਣਗੇ, ਸਤਿਕਾਰ ਦੇ ਨਾਲ ਹੀ ਇੱਥੇ ਵਾਪਸ ਛੱਡ ਕੇ ਜਾਣਗੇ।
ਕਿੰਨੇ ਕੁ ਯਾਤਰੀ ਹੋਣਗੇ ਜੋ ਤੁਹਾਡੇ ਨਾਲ ਜਾ ਰਹੇ ਨੇ?
ਯਾਤਰੀ ਤਿੰਨ ਬੱਸਾਂ ਨੇ ਜੀ, ਇੱਕ ਬੱਸ ਦੇ ਵਿੱਚ 40 ਤੋਂ 45 ਬੰਦੇ ਨੇ, 120 ਦੇ 30 ਕਰੀਬ ਸਾਰੇ ਤਿੰਨੇ ਬੱਸਾਂ ਦੇ ਵਿੱਚ ਯਾਤਰੀ ਨੇ।
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਕਿਹੜੀ ਜਗ੍ਹਾ ਤੋਂ?
ਪਿੰਡ ਬਰੜਵਾਲ ਜੀ।
ਕੀ ਕਹਿਣਾ ਚਾਹੋਗੇ ਜੋ ਮੁੱਖ ਮੰਤਰੀ ਵੱਲੋਂ ਅੱਜ ਯਾਤਰਾ ਲਈ ਜਾ ਰਹੀ ਆ?
ਸਰਦਾਰ ਧੰਨਵਾਦ, ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਯਾਤਰਾ ਕਰਾਈ ਜੀ, ਬਹੁਤ ਹੀ ਵਧੀਆ ਉਪਰਾਲਾ ਜੀ ਇਹ। ਇਹ ਹਰ ਇੱਕ ਪਿੰਡ ਦੇ ਵਿੱਚ ਹੋਣੀ ਚਾਹੀਦੀ ਹੈ। ਭਗਵੰਤ ਮਾਨ ਜੀ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਹੈ ਜੀ, ਕਿਸਾਨਾਂ ਵਾਸਤੇ, ਪਬਲਿਕ ਵਾਸਤੇ ਬਹੁਤ ਸਹੂਲਤਾਂ ਦੇ ਰਹੀ ਹੈ ਜੀ। ਅਗਲੀ ਵਾਰੀ ਵੀ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਿਤਾਵਾਂਗੇ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜਿਹੜਾ ਸਾਡੇ ਪਿੰਡ ਤੋਂ ਸ਼ੁਰੂਆਤ ਕੀਤੀ ਹੈ ਜੀ। ਅਸੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਤਹਿ ਦਿਲੋਂ ਧੰਨਵਾਦ ਕਰਦੇ ਪਿੰਡ ਵੱਲੋਂ।
ਆਪਣਾ?
ਮੇਰਾ ਨਾਮ ਭਾਮਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ?
ਬੜਵਾਲ ਤੋਂ ਜੀ।
ਕਿੱਥੇ ਜਾ ਰਹੇ ਹੋ?
ਅਸੀਂ ਜੀ ਅੰਮ੍ਰਿਤਸਰ ਜਾ ਰਹੇ ਹਾਂ ਯਾਤਰਾ ਤੇ, ਯਾਤਰਾ ਤੇ ਜਾ ਰਹੇ ਹਾਂ ਜੀ।
ਇਸ ਤਰ੍ਹਾਂ ਲੱਗਦਾ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਵਧੀਆ ਉਪਰਾਲਾ ਕੀਤਾ ਗਿਆ ਜੀ?
ਪੰਜਾਬ ਸਰਕਾਰ ਵੱਲੋਂ ਜੋ ਕੋਈ ਉਪਰਾਲਾ ਕਰਿਆ ਗਿਆ, ਰੱਬ ਪ੍ਰਮਾਤਮਾ ਉਹਨੂੰ ਚੜ੍ਹਦੀ ਕਲਾ ਰੱਖੇ, ਬਾਰ-ਬਾਰ ਜਿੱਤੀ ਜਾਵੇ।
ਦੇਖੋ, 29 ਤਰੀਕ ਨੂੰ ਇਸੇ ਪਿੰਡ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਹੋ ਕੇ ਉਸ ਤੋਂ ਬਾਅਦ ਬਹੁਤ ਸਾਰੇ ਸ਼ਰਧਾਲੂਆਂ ਦੇ ਜਿਹੜੇ ਡਰਾਅ ਕੱਢ ਕੇ ਉਹਨਾਂ ਦੇ ਨਾਮ ਜਿਹੜੇ ਜਨਤਾ ਦੇ ਸਾਹਮਣੇ ਪੇਸ਼ ਕੀਤੇ ਸੀਗੇ ਤੇ ਅੱਜ ਸੁਭਾਗੀ ਘੜੀ ਇੱਥੇ ਆਈ ਹੈ ਕਿ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ, ਦੁਰਗਿਆਣਾ ਮੰਦਿਰ, ਰਾਮਤੀਰਥ, ਹੋਰ ਜਿੰਨੇ ਵੀ ਧਾਰਮਿਕ ਇਤਿਹਾਸਕ ਸਥਾਨ ਨੇ, ਉਹ ਅੰਮ੍ਰਿਤਸਰ ਸਾਹਿਬ ਦੇ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅੱਜ ਤਿੰਨ ਬੱਸਾਂ ਇੱਥੋਂ ਇਸ ਪਿੰਡ ਤੋਂ ਜਾ ਰਹੀਆਂ ਨੇ। ਹਰ ਬੱਸ ਦੇ ਵਿੱਚ 40-40 ਜਿਹੜੇ ਨੇ ਸ਼ਰਧਾਲੂ ਨੇ। ਮੈਡੀਕਲ ਨਾਲ ਰਿਲੇਟਡ ਇੱਕ ਡਾਕਟਰ ਤੇ ਮੈਡੀਕਲ ਦੀ ਸਹੂਲਤ ਵੀ ਹੈ, ਕੋਈ ਰੱਬ ਨਾ ਕਰੇ, ਪਰਮਾਤਮਾ ਨਾ ਕਰੇ, ਕੋਈ ਐਮਰਜੈਂਸੀ ਹੁੰਦੀ ਹੈ ਤੇ ਉਹਨਾਂ ਦੇ ਕੰਟੈਕਟ ਨੰਬਰ ਸਾਰਿਆਂ ਦੇ ਉਹ ਇੱਕ ਬੰਦੇ ਕੋਲੇ ਨੇ, ਉਹਨਾਂ ਕੋਲੇ ਸਾਰਿਆਂ ਦਾ ਉਹ ਉਸ ਬੰਦੇ ਦਾ ਜਿਹੜਾ ਕੰਟੈਕਟ ਨੰਬਰ ਹੈ, ਤਾਂ ਕਿ ਕੋਈ ਉੱਥੇ ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਕੋਈ, ਤਾਂ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ। ਤੇ 2 ਰਾਤਾਂ 3 ਦਿਨ ਦਾ ਇਹ ਪ੍ਰੋਗਰਾਮ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸੁਭਾਗਾ ਸਮਝਦਾ ਕਿ ਹਲਕਾ ਧੂਰੀ ਤੋਂ ਇਹ ਸ਼ੁਰੂਆਤ ਹੋਈ ਹੈ ਔਰ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਵਾਲੇ ਦਿਨ ਚੱਲ ਰਹੇ ਨੇ ਤੇ ਸੁੱਖ ਸ਼ਾਂਤੀ ਦੀ ਅਰਦਾਸ ਕਰਕੇ ਲੋਕਾਂ ਨੇ ਆਉਣਾ। ਬਹੁਤ ਸਾਰੇ ਮੈਨੂੰ ਬੱਸ ਦੇ ਵਿੱਚ ਮਿਲੇ ਲੋਕ ਤੇ ਪਹਿਲੀ ਵਾਰ ਜਾ ਰਹੇ ਜ਼ਿੰਦਗੀ 'ਚ ਤੇ ਮਾਤਾ ਜੀ ਕਹਿੰਦੇ ਭਾਈ ਕੰਮ ਤਾਂ ਨਾਲ ਹੀ ਜਾਣਗੇ, ਤਾਂ ਸਰੀਰ ਦੇ ਤਾਂ ਮੁੱਕਣੇ ਨਹੀਂ। ਤੇ ਅਸੀਂ ਪਹਿਲੀ ਵਾਰ ਯਾਤਰਾ ਤੇ ਜਾ ਰਹੇ ਹਾਂ ਤੇ ਮੈਨੂੰ ਬਸ ਇਸ ਗੱਲ ਦਾ ਸਕੂਨ ਹੈ ਕਿ ਬਜ਼ੁਰਗਾਂ ਦਾ ਆਸ਼ੀਰਵਾਦ ਜਿਹੜਾ ਉਹ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਤੇ ਜਿਹੜੇ ਉੱਧਰ ਦੇ ਨੇ, ਜਿਵੇਂ ਤਰਨ ਤਾਰਨ ਜਾਂ ਫਿਰ ਅੰਮ੍ਰਿਤਸਰ ਸਾਹਿਬ ਜਾਂ ਫਿਰ ਗੁਰਦਾਸਪੁਰ, ਜੰਡਿਆਲਾ ਗੁਰੂ ਪੱਟੀ, ਉਹਨਾਂ ਨੂੰ ਕਿਉਂਕਿ ਉਹ ਜਾਂਦੇ ਰਹਿੰਦੇ ਨੇੜੇ, ਮੱਥਾ ਟੇਕਦੇ ਰਹਿੰਦੇ, ਨਤਮਸਤਕ ਹੁੰਦੇ ਰਹਿੰਦੇ, ਉਹਨਾਂ ਵਾਸਤੇ ਇੱਧਰ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਫਤਿਹਗੜ੍ਹ ਸਾਹਿਬ ਜਾਂ ਦਮਦਮਾ ਸਾਹਿਬ, ਹੁਣ ਉੱਧਰ ਵਾਸਤੇ ਬੱਸਾਂ ਸਟੇਟ ਦੇ ਵਿੱਚ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਲੈ ਕੇ ਜਾਣਾ। ਤੇ ਇਹਨੂੰ ਫਿਰ ਹੌਲੀ ਹੌਲੀ ਅਸੀਂ ਐਕਸਪੈਂਡ ਕਰਦੇ ਜਾਵਾਂਗੇ ਕਿ ਅਜਮੇਰ ਵਾਸਤੇ, ਅਜਮੇਰ ਸ਼ਰੀਫ ਵਾਸਤੇ ਵੀ ਟ੍ਰੇਨ, ਖੁਦ ਟ੍ਰੇਨ ਦਾ ਪ੍ਰਬੰਧ ਕਰਨਾ ਪੈਣਾ, ਜਾਂ ਫਿਰ ਪਟਨਾ ਸਾਹਿਬ ਤੇ ਤਖਤ ਸ੍ਰੀ ਹਜ਼ੂਰ ਸਾਹਿਬ ਜਾਂ ਵਾਰਾਣਸੀ, ਖਾਟੂ ਸ਼ਾਮ, ਜਿੱਥੇ ਵੀ ਸ਼ਰਧਾਲੂ ਜਿਹੜੇ ਉਹ ਕਹਿਣਗੇ ਉਹਨਾਂ ਨੂੰ ਅਸੀਂ ਭੇਜਦੇ ਰਹਾਂਗੇ। 350 ਸਾਲਾ ਬਹੁਤ ਬਹੁਤ ਵਧੀਆ ਸਮਾਗਮ ਚੱਲ ਰਹੇ ਨੇ ਹਰ ਇੱਕ ਸ਼ਹਿਰ ਦੇ ਵਿੱਚ। ਕੱਲ੍ਹ ਰਾਤ ਬਟਾਲੇ ਦੇ ਵਿੱਚ ਸੀਗਾ।
ਤੇ ਗੁਰੂ ਸਾਹਿਬ ਦੀ ਸਾਰੀ ਹਿਸਟਰੀ, ਗੁਰੂ ਸਾਹਿਬ ਦਾ ਸਾਰਾ ਵਿਰਸਾ ਜਿਹੜਾ ਉਹ ਆਉਣ ਵਾਲੀ ਪੀੜ੍ਹੀ ਨੂੰ ਦੱਸਿਆ ਜਾਵੇ, ਤਾਂ ਕਿ ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੀਆਂ ਕੁਰਬਾਨੀਆਂ, 350 ਸਾਲਾਂ ਉਹਨਾਂ ਦਾ ਮਨਾ ਰਹੇ ਤੇ ਅਨੰਦਪੁਰ ਸਾਹਿਬ ਦੇ ਵਿੱਚ ਬੜੇ ਵੱਡੇ ਪੱਧਰ ਤੇ ਕਰਾਂਗੇ। 24 ਤਰੀਕ ਨੂੰ ਵਿਸ਼ੇਸ਼ ਸੈਸ਼ਨ ਜਿਹੜਾ ਵਿਧਾਨ ਸਭਾ ਦਾ ਅਨੰਦਪੁਰ ਸਾਹਿਬ ਹੋਊਗਾ, ਉੱਥੇ ਕੁਝ ਇਤਿਹਾਸਕ ਫੈਸਲੇ ਉਹ ਸੈਸ਼ਨ ਦੇ ਵਿੱਚ ਲਵਾਂਗੇ।
ਸੀਐਮ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਚੁਣਾਵ ਆਯੋਗ ਵੱਲੋਂ, ਕਿ ਉਸ ਤਰੀਕੇ ਦੀ ਕੋਈ ਰਾਜਨੀਤੀ ਕੀਤੀ ਜਾ ਰਹੀ ਹੈ?
ਦੇਖੋ, Aam Aadmi Party law and order ਨੂੰ ਫੋਲੋ ਕਰਨ ਵਾਲੀ ਪਾਰਟੀ, ਕਾਨੂੰਨਾਂ ਨੂੰ, ਸੰਵਿਧਾਨ ਨੂੰ ਫੋਲੋ ਕਰਨ ਵਾਲੀ party. Election commission of India ਉਹਨੂੰ ਬਾਈ ਇਲੈਕਸ਼ਨ ਨੂੰ ਰਨ ਕਰਦਾ। ਜਿਵੇਂ ਵੀ ਉਹਨਾਂ ਦਾ ਜਿਹੜਾ ਹੁਕਮ ਹੋਊਗਾ, ਜੋ ਵੀ ਉਹਨਾਂ ਨੇ ਫੈਸਲੇ ਲੈਣਗੇ, ਅਸੀਂ ਉਹਨੂੰ ਪੂਰੇ ਕਰਾਂਗੇ। ਰਾਤ ਹੀ ਅਸੀਂ ਪੈਨਲ ਭੇਜਤਾ ਸੀ ਆਈਪੀਐਸ ਅਫਸਰਾਂ ਦਾ, ਸੁਰਿੰਦਰ ਲਾਂਬਾ ਜੀ, ਉਹਨਾਂ ਨੂੰ ਤੇ ਆਰਡਰ ਵੀ ਆ ਗਏ, ਉਹਨਾਂ ਨੇ ਜੁਆਇਨ ਵੀ ਕਰ ਲਿਆ, ਰਾਤ ਹੀ ਕਰ ਲਿਆ ਸੀ ਜੁਆਇਨ। ਤੇ ਅੱਜ ਪ੍ਰਚਾਰ ਖਤਮ ਹੋ ਚੁੱਕਾ ਉੱਥੇ ਤੇ ਬਾਕੀ ਮਾਲੀ ਦਾ ਕੰਮ ਪਾਣੀ ਪਾਉਣਾ, ਪਰ ਮਸ਼ਕਾਂ ਪਾ ਮਾਲਕ ਦਾ ਕੰਮ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪੂਰਾ ਤਾਂ ਕਰਨਾ ਕਰੋ।
ਸਰ, ਕਾਂਗਰਸ ਰਾਜਾ ਵੜਿੰਗ ਦੇ ਸਰ ਕਾਂਗਰਸ
ਇੱਕ ਦੂਜੇ ਤੋਂ ਸਵਾਲ ਉੱਪਰ ਚੱਕਣ ਦੀ ਕੋਸ਼ਿਸ਼ ਨਾ, ਗੱਲ ਤਾਂ ਪੂਰੀ ਸੁਣ ਲੈਣਾ। ਮੈਂ ਕਿਹੜਾ ਮੋਦੀ ਆ ਵੀ ਪ੍ਰੈਸ ਕਾਨਫਰੰਸ ਕਰਦੇ ਨਹੀਂ, ਮੈਂ ਤੁਹਾਡੇ ਕੋਲ ਖੜ ਜਾਣਾ, ਜਿੰਨੇ ਚਿਰ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਜਾਂਦਾ ਨਹੀਂ। ਆਰਾਮ ਨਾਲ, ਆਰਾਮ।
ਸਰ, ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਦੁਬਾਰਾ ਉਹਨਾਂ ਨੇ ਫਿਰ ਕੇਸ, ਤੁਹਾਡੇ ਬੱਚਿਆਂ ਦੇ ਕੇਸਾਂ ਨੂੰ ਲੈ ਕੇ ਕਿਹਾ ਕਿ ਸਵਾਲ ਖੜੇ ਕੀਤੇ ਜਾਣ ਕਿ ਗਲਤੀ ਇੱਕ ਵਾਰ ਹੁੰਦੀ ਹੈ, ਪਹਿਲਾਂ ਬੂਟਾ ਸਿੰਘ ਨੂੰ ਲੈ ਕੇ ਟਿੱਪਣੀ ਕੀਤੀ।
ਕੀ ਕਰੀਏ ਇਹਨਾਂ ਦਾ, ਅਸੀਂ ਕੀ ਕਰੀਏ ਇਹਨਾਂ ਦਾ? ਦੇਖੋ, ਮੇਰੇ 32 ਦੰਦ ਨੇ, ਮੈਂ ਕੁਝ ਗੱਲਾਂ ਜਦੋਂ ਕਹਿ ਦਿੰਦਾ ਬਾਅਦ ਚ ਸੱਚੀਆਂ ਹੋ ਜਾਂਦੀਆਂ। ਕਿਤੇ ਮੈਨੂੰ ਮਤਲਬ ਮੈਨੂੰ ਅੱਜ ਇਹ ਵੀ ਸੋਚਿਆ ਮੈਂ, ਕੁਝ ਸਾਲ ਪਹਿਲਾਂ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ, ਭੰਡਣ ਲੱਗੇ ਸੀ, ਉਦੋਂ ਕਿਤੇ ਮੇਰੇ ਮੂੰਹ ਚੋਂ ਨਿਕਲ ਗਿਆ ਸੀ, ਮੈਂ ਕਿਹਾ ਲੈ 2025 ਤੇ 26 ਦੇ ਨੇੜੇ ਜਾ ਕੇ ਇਹ ਪਾਗਲ ਹੋਣਗੇ ਸਾਰੇ ਤੇ ਸਰਕਾਰੀ ਪਾਗਲਖਾਨਾ ਬਣਾਉਣਾ ਪੈਣਾ, ਨਵਾਂ ਖਰਚ ਖੜਾ ਹੋਊਗਾ। ਹੁਣ ਦੇਖੋ ਤੁਸੀਂ, ਉਹ ਤਾਂ ਗਏ ਹੋਣੇ, ਹੁਣ ਕੋਈ ਕਹਿੰਦਾ ਵੀ ਰੋਹਤਕ ਭੇਜੋ, ਰੋਹਤਕ ਵਾਲੇ ਕਿਉਂ ਲੈਣਗੇ ਬਈ? ਦੂਜੇ ਸਟੇਟਾਂ ਵਾਲੇ ਕਹਿਣਗੇ ਭਾਈ ਆ ਤੁਸੀਂ ਕਮਲੇ ਕੀਤੇ ਨੇ, ਆਪਦੇ ਆਪ ਸਾਂਭੋ ਤੁਸੀਂ ਹੈਂ। ਸੋ ਇਸ ਕਰਕੇ ਮੈਨੂੰ ਲੱਗਦਾ ਨਵਾਂ ਖਰਚਾ ਖੜਾ ਕਰਨਗੇ, ਸਰਕਾਰੀ ਪਾਗਲਖਾਨਾ ਬਣਾਉਣਾ ਪਊਗਾ। ਜਿਹੜੇ ਹਿਸਾਬ ਤੇ ਬਿਆਨ ਦੇ ਰਹੇ ਨੇ, ਇਹ ਕੋਈ ਨਾਰਮਲ ਦਿਮਾਗ ਦਾ ਤਾਂ ਨਹੀਂ ਹੈਗੀ ਉਪਜ, ਇਹ ਤਾਂ ਕੋਈ ਮਤਲਬ ਹੱਲ ਹੁੱਲ ਗਏ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਾਂ ਕੋਈ ਰਾਜਾ ਵੜਿੰਗ ਕੋਈ ਨਵਜੋਤ ਸਿੱਧੂ ਦਾ ਕਰਾਇਆ ਹੋਇਆ ਟੂਣਾ ਟਾਣਾ ਟੱਪ ਗਿਆ ਹੋਣਾ, ਉਹ ਤਾਂ ਰੋਜ਼ ਹੀ ਕੋਈ ਨਾ ਕੋਈ ਸਿਆਪਾ ਪਾਈ ਰੱਖਦਾ, ਉਹ ਟੂਣੇ ਕਰਦਾ ਰਹਿੰਦਾ ਦੂਜਾ, ਕੀ ਪਤਾ ਕੋਈ।
ਰਾਹੁਲ ਗਾਂਧੀ ਜੀ ਪਹਿਲਾਂ ਈਵੀਐਮ ਤੇ ਸਵਾਲ ਖੜੇ ਕਰਦੇ ਸੀ, ਹੁਣ ਕਹਿੰਦੇ ਨੇ ਵੀ ਵੋਟ ਛੋੜ ਗੱਦੀ ਛੋੜ, ਵੀ ਹਰ ਇੱਕ ਵਾਰ ਉਹ ਚੀਜ਼ ਦੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ?
ਦੇਖੋ, ਮੈਂ ਇਹ ਕੱਲ ਵੀ ਇਹ ਗੱਲ ਬਟਾਲਾ ਦੇ ਵਿੱਚ ਸਵਾਲ ਕੀਤਾ ਸੀਗਾ। ਮੈਂ ਇਹ ਗੱਲ ਕਹਿਣੀ ਚਾਹੁੰਦਾ, ਜੇ ਕੋਈ ਪਾਰਟੀਆਂ ਨੂੰ ਇਤਰਾਜ਼ ਹੈ ਡੈਮੋਕ੍ਰੈਟਿਕ ਸਿਸਟਮ ਤੇ। ਤੇ ਕੋਈ ਈਵੀਐਮ ਤੇ ਵੀ ਸਵਾਲ ਉੱਠਦੇ ਨੇ। ਅਸੀਂ ਵੀ ਦਿੱਲੀ ਦੀ ਇਲੈਕਸ਼ਨ ਤੋਂ ਪਹਿਲਾਂ ਇਲੈਕਸ਼ਨ ਕਮਿਸ਼ਨ ਕੋਲ ਗਏ ਸੀ ਕਿ ਵੋਟਾਂ ਕੱਟੀਆਂ ਵੀ ਜਾ ਰਹੀਆਂ, ਵੋਟਾਂ ਨਵੀਆਂ ਐਡ ਕੀਤੀਆਂ ਜਾ ਰਹੀਆਂ, ਬੋਗਸ ਵੋਟਾਂ, ਕੋਈ ਧਿਆਨ ਨਹੀਂ ਦਿੱਤਾ ਉਸ ਵੱਲ। ਹੁਣ ਵੀ ਉਹਨਾਂ ਨੇ ਜਿਹੜਾ ਰਾਹੁਲ ਗਾਂਧੀ ਜੀ ਨੇ ਹਰਿਆਣੇ ਦਾ ਕੱਢਿਆ ਡਾਟਾ, ਉਹਦੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਜਵਾਬ ਦੇਣਾ ਚਾਹੀਦਾ, ਸੈਟੀਸਫਾਈ ਕਰਨਾ ਚਾਹੀਦਾ ਸਾਰੀਆਂ ਪਾਰਟੀ। ਇਲੈਕਸ਼ਨ ਕਮਿਸ਼ਨ ਜਵਾਬ ਦਿੰਦਾ ਨਹੀਂ, ਬੀਜੇਪੀ ਪਹਿਲਾਂ ਜਵਾਬ ਦਿੰਦੀ। ਬੀਜੇਪੀ ਕਿਉਂ ਆ ਜਾਂਦੀ ਹੈ ਹੱਕ 'ਚ, ਈਵੀਐਮ ਦੇ ਹੱਕ 'ਚ ਕਿਉਂ ਆ ਜਾਂਦੇ ਆ? ਜੇ ਉਹਨਾਂ ਨੂੰ ਮੋਦੀ ਲਹਿਰ ਤੇ ਇੰਨੀ ਯਕੀਨ ਹੈ ਕਿ ਮੋਦੀ ਦੇ ਨਾਂ ਤੇ ਵੋਟ ਪੈਂਦੀ ਹੈ, ਉਹ ਕਹਿਣ ਵੀ ਜਿਵੇਂ ਮਰਜ਼ੀ ਪਵਾ ਲਓ, ਬਿਲਕੁਲ ਸਾਰਿਆਂ ਦਾ ਇਤਰਾਜ਼ ਜਿਹੜਾ ਉਹ ਲਓ ਤੇ ਉਹਨਾਂ ਨੂੰ ਸੈਟੀਸਫਾਈ ਕਰੋ। ਆਪਾਂ ਕਬੱਡੀ ਟੂਰਨਾਮੈਂਟ ਤੇ ਜਾਂਦੇ ਹਾਂ, ਠੀਕ ਹੈ, ਉਸ ਪਿੰਡ ਟੂਰਨਾਮੈਂਟ ਦੇ ਜਿਹੜੇ ਰੂਲ ਹੁੰਦੇ ਨੇ, ਕਈ ਵਾਰੀ ਇੱਕ ਪਿੰਡ ਕਬੱਡੀ ਹੁੰਦੀ ਹੈ, ਕੋਈ ਬਾਹਰਲੇ ਪਿੰਡ ਦਾ ਮੁੰਡਾ ਖਿਡਾ ਲਿਆ, ਵੋਟਰ ਸੂਚੀ ਕੱਢ ਲੈਂਦੇ ਹਾਂ, ਬਈ ਉਹ ਵੋਟ ਦਿਖਾਓ ਇਸ ਮੁੰਡੇ ਦੀ, ਇਹ ਬਾਹਰਲੇ ਪਿੰਡ ਵੱਲੋਂ ਖੇਡਦਾ, ਤੁਹਾਡੇ ਪਿੰਡ 'ਚ ਦੀ ਟੀਮ 'ਚ ਕਿਵੇਂ ਆ ਗਿਆ? ਉਹ ਕਹਿੰਦਾ ਠੀਕ ਹੈ ਜੀ, 20 ਰੁਪਏ ਇਤਰਾਜ਼ ਫੀਸ ਭਰ ਦਿਓ। ਇਤਰਾਜ਼ ਫੀਸ ਭਰ ਕੇ ਉਹ ਤੋਂ ਬਾਅਦ ਉਹ ਜਾਂਚ ਕਰਕੇ ਫੈਸਲਾ ਕਰ ਦਿੰਦੇ ਨੇ। ਤੇ ਜੇ ਕਿਸੇ ਦਾ ਇਤਰਾਜ਼ ਹੈ, ਹੁਣ ਠੀਕ ਤਾਂ ਕਰੋ ਨਾ, ਬਜਾਏ ਇਸ ਦੇ ਕਿ ਤੁਸੀਂ ਈਵੀਐਮ ਦੇ ਹੱਕ 'ਚ ਆ ਗਏ, ਤਾਂ ਕਿਤੇ ਨਾ ਕਿਤੇ ਤਾਂ ਫਿਰ ਜਦੋਂ ਈਵੀਐਮ ਬੀਜੇਪੀ ਵਾਲੇ ਲੀਡਰਾਂ ਦੇ ਘਰੋਂ ਮਿਲਦੀਆਂ ਨੇ ਮਸ਼ੀਨਾਂ, ਵੀਵੀਪੈਟ ਦੀਆਂ ਪਰਚੀਆਂ ਕੂੜੇ ਚੋਂ ਮਿਲੀਆਂ ਨੇ ਬਿਹਾਰ 'ਚ, ਸਮਸਤੀਪੁਰ ਮੇਰੇ ਖਿਆਲ 'ਚ ਕੋਈ ਵਿਧਾਨ ਸਭਾ ਦਾ ਹਲਕਾ, ਇਹ ਥੋੜ੍ਹਾ ਜਿਹਾ ਫਿਰ ਡਾਊਟ ਪੈਦਾ ਕਰਦਾ, ਸ਼ੱਕ ਪੈਦਾ।
ਸਰ, ਪੰਜਾਬ ਯੂਨੀਵਰਸਿਟੀ ਨੂੰ ਕਿਵੇਂ ਦੇਖਦੇ ਹੋ, ਇਸ ਨੂੰ ਲੈ ਕੇ ਤੁਹਾਨੂੰ ਕੀ ਲੱਗਦਾ?
ਦੇਖੋ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਲੈਗੇਸੀ ਹੈ, ਪੰਜਾਬ ਦਾ ਵਿਰਸਾ ਹੈ। ਬਹੁਤ ਵਾਰੀ ਇਹਦੇ ਤੇ ਮੀਟਿੰਗਾਂ ਜਿੰਨੀਆਂ ਵੀ ਹੋਈਆਂ, ਮੈਂ ਉਹਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਹੱਕ ਦੇ ਵਿੱਚ ਮੈਂ ਆਵਾਜ਼ ਵੀ ਉਠਾਈ ਹੈ। ਮੈਂ ਨਾਲ ਉਹਨਾਂ ਨੂੰ ਠੋਕ ਕੇ ਜਵਾਬ ਦਿੱਤਾ ਕਿ ਪੰਜਾਬ ਯੂਨੀਵਰਸਿਟੀ ਸਾਡੀ ਲੈਗੇਸੀ ਹੈ, ਵਿਰਸਾ ਹੈ। ਇਹ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਚੱਲੀ ਸੀ, ਥੋੜ੍ਹਾ ਚਿਰ ਹੁਸ਼ਿਆਰਪੁਰ ਚ ਰਹੀ, ਫਿਰ ਉਹ ਚੰਡੀਗੜ੍ਹ ਆ ਗਈ। ਤੇ ਉਹ ਸਾਡੇ ਕਾਲਜ ਜਿਹੜੇ ਨੇ ਉਹਦੇ ਨਾਲ 170 ਤੋਂ ਵੱਧ ਕਾਲਜ ਆ ਔਰ ਸਾਰੀਆਂ ਸਟੇਟਾਂ ਦੇ ਬੱਚੇ ਉੱਥੇ ਪੜ੍ਹਦੇ। ਕਿਉਂ ਇਹ ਇੱਕ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨਾਲ ਪੰਗੇ ਲੈ ਰਹੇ ਆ? ਕਿਉਂ? ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਇਨਡਾਇਰੈਕਟ ਕੋਸ਼ਿਸ਼ ਕੀਤੀ ਸੀ, ਮੈਂ ਵੀ ਉਸ ਮੀਟਿੰਗ ਦੇ ਵਿੱਚ ਗਿਆ ਸੀਗਾ ਤੇ ਦੋਨੋਂ ਗਵਰਨਰ ਆਏ ਸੀ ਪੰਜਾਬ ਤੇ ਹਰਿਆਣਾ ਦੇ। ਉਹ ਕਹਿੰਦੇ ਸੀਗੇ ਕਿ ਸਾਡੇ ਯਮੁਨਾ ਨਗਰ ਦੇ, ਅੰਬਾਲਾ ਦੇ, ਕੁਰੂਕਸ਼ੇਤਰ ਦੇ ਸਾਡੇ ਕੁਝ ਕਾਲਜ ਜਿਹੜੇ ਨੇ ਉਹ ਐਫੀਲੀਏਟਡ ਕਰ ਦਿਓ ਇਸ ਯੂਨੀਵਰਸਿਟੀ। ਮੈਂ ਕਿਹਾ ਜੀ, ਇਹ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢੇ ਕਿਹਨੇ ਸੀ? ਇਹਨਾਂ ਨੇ ਆਪ ਕੱਢੇ ਸੀ, ਲਿਖ ਕੇ ਦਿੱਤਾ ਸੀ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੇ ਕਾਲਜ ਕੱਢਣ ਲੱਗੇ ਹਾਂ, ਅਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ। ਹੁਣ ਕਹਿੰਦੇ ਹੁਣ ਸਾਨੂੰ ਪਾਓ, ਕਦੇ ਮਰ ਜਾ ਚਿੜੀਏ, ਕਦੇ ਜਿਉਂਦਾ ਚਿੜੀਏ, ਇੱਦਾਂ ਥੋੜ੍ਹਾ ਚੱਲੂਗਾ। ਉਹ ਕੀ ਆ, ਉਹਦਾ ਕੀ ਸੀ, ਕਿਉਂਕਿ ਇਹਨਾਂ ਦੇ ਗ੍ਰੈਜੂਏਟਸ ਹੈ ਨਹੀਂ ਹੁਣ ਸੈਨੇਟ ਦੇ ਵਿੱਚ ਸਿੰਡੀਕੇਟ, ਤੇ ਉਹ ਕੀ ਕਰਦੇ ਹੁਣ ਕਹਿੰਦੇ ਨੇ ਵੀ ਜੇ ਅਸੀਂ ਸਾਡੇ ਕਾਲਜ ਆ ਜਾਣਗੇ ਤਾਂ ਅਸੀਂ ਸੈਨੇਟ ਦੇ ਵਿੱਚ ਐਂਟਰੀ ਹੋ ਜੂ ਸਾਡੀ, ਅਸੀਂ ਫੈਸਲੇ ਕਰਿਆ ਕਰਾਂਗੇ। ਅਸੀਂ ਉਹਦਾ ਜਵਾਬ ਦਿੱਤਾ। ਤਾਂ ਹੁਣ ਇਹ ਨੋਟੀਫਿਕੇਸ਼ਨ ਰਾਹੀਂ ਆਉਣ ਲੱਗ ਗਏ। ਫਿਰ ਨੋਟੀਫਿਕੇਸ਼ਨ ਵੀ ਲਫ਼ਜ਼ਾਂ ਦੇ ਵਿੱਚ ਘੇਰ ਲਿਆ ਕਿ ਨਹੀਂ 28 ਤਰੀਕ ਵਾਲਾ ਜਿਹੜਾ ਨੋਟੀਫਿਕੇਸ਼ਨ ਉਹਦੇ ਸੰਬੰਧੀ ਕੋਈ ਹੋਰ ਫੈਸਲਾ ਕਿਸੇ ਹੋਰ ਤਰੀਕ ਨੂੰ ਲਿਆ ਜਾਊਗਾ। ਮਤਲਬ ਐਂ ਸਮਝਦੇ ਆ ਸਾਡੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਜਾਂ ਜਿਹੜੀਆਂ ਸਾਡੇ ਜਿਹੜੇ ਸਰੋਤ ਨੇ, ਸੋਰਸ ਪੰਜਾਬ ਦੇ, ਕਦੇ ਬਿਜਲੀ ਬੋਰਡ ਦੇ ਪਿੱਛੇ ਪੈ ਜਾਂਦੇ ਆ, ਕਦੇ ਭਾਖੜਾ ਡੈਮ ਦੇ ਪਿੱਛੇ ਪੈ ਜਾਂਦੇ ਆ, ਕਦੇ ਯੂਨੀਵਰਸਿਟੀਆਂ ਦੇ ਪਿੱਛੇ ਪੈ ਜਾਂਦੇ ਆ। ਪੰਜਾਬ ਨਾਲ ਸੰਬੰਧਿਤ ਤਾਂ ਕੋਈ ਚੀਜ਼ ਇਹਨਾਂ ਨੂੰ ਮਿਲਣੀ। ਕਦੇ ਕਹਿੰਦੇ ਝਾਕੀ ਨਹੀਂ ਅਸੀਂ ਦਿਖਾਉਣੀ 26 ਜਨਵਰੀ ਤੇ ਜਾਂ 15 ਅਗਸਤ ਤੇ, ਅਸੀਂ ਪੰਜਾਬ ਦੀ ਝਾਕੀ ਕੱਢਤੀ ਬਾਹਰੋਂ। ਮਤਲਬ ਕਿਉਂ ਇੰਨੀ ਦੁਸ਼ਮਣੀ ਕੱਢ ਰਹੇ ਨੇ? ਤਾਂ ਫਿਰ ਲੋਕ ਦੱਸ ਦੇਣਗੇ ਪਰਸੋਂ ਤਰਨ ਤਾਰਨ ਦੇ ਵਿੱਚ।
ਸਰ, ਰਮਨੀਤ ਬਿੱਟੂ ਨੇ ਕਿਹਾ ਕਿ ਜਿਹੜੇ ਫੈਸਲਾ ਲਿਆ ਗਿਆ ਸੀ ਉਦੋਂ ਵਿਦਿਆਰਥੀਆਂ ਨੂੰ ਨਹੀਂ ਠੀਕ ਲੱਗਿਆ ਸੀ, ਵਾਪਸ ਲੈ ਲਿਆ, ਪਰ ਹੁਣ ਉਹ ਚੋਣਾਂ ਦੀ ਗੱਲ ਕਰ ਰਹੇ ਨੇ ਵਿਦਿਆਰਥੀ, ਕੀ 10 ਤਰੀਕ ਨੂੰ ਇਕੱਠ ਰੱਖਿਆ।
ਰਵਨੀਤ ਬਿੱਟੂ ਦੇ।
ਦੇਖੋ, ਰਵਨੀਤ ਬਿੱਟੂ ਹੋਰੀ, ਸੁਨੀਲ ਜਾਖੜ ਹੋਰੀ, ਡਾਕਟਰ ਹੋਰੀ ਤਾਂ ਮਾਫੀ ਮੰਗਣ ਤੇ ਰੱਖੇ ਹੋਏ ਨੇ। ਉੱਪਰੋਂ ਫੈਸਲੇ ਲੈ ਕੇ ਵਾਪਸ ਲੈਂਦੇ ਨੇ, ਇਹਨਾਂ ਨੂੰ ਮੂੰਹ ਲਾ ਕੇ ਕਰ ਦਿੰਦੇ ਨੇ ਵੀ ਮੰਗੋ ਮਾਫੀ। ਸੋ ਰਵਨੀਤ ਬਿੱਟੂ ਪਹਿਲਾਂ ਕਾਂਗਰਸ ਵੱਲੋਂ ਬੋਲਦਾ ਸੀ ਵੀ ਐਂ ਕਿਉਂ ਹੁੰਦਾ, ਹੁਣ ਉਹ ਇੱਧਰਲੇ ਪਾਸਿਓਂ ਅਮਿਤ ਸ਼ਾਹ ਤੇ ਮੋਦੀ ਨੂੰ ਬਚਾਉਂਦਾ ਫਿਰਦਾ ਕਿ ਜੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਜੀ, ਇਹ ਤਾਂ ਕੋਈ ਹੋਰ ਹੀ ਕਰ ਜਾਂਦਾ। ਦੱਸੋ ਫਿਰ ਕੌਣ ਕਰ ਜਾਂਦਾ?
ਸਰ, ਕੱਲ ਧੂਰੀ ਆਏ ਸੀ, ਮਤਲਬ ਕਿ ਉਹ ਵੀ ਕਮੈਂਟ ਕੱਸ ਕੇ ਗਏ ਨੇ ਵੀ ਪੁਲ ਨਹੀਂ ਹਾਲ ਤੱਕ ਬਣਾਇਆ ਸੀਐਮ ਸਾਹਿਬ ਨੇ।
ਹੁਣ ਤਾਂ ਰੇਲਵੇ ਦਾ ਜੀ ਕਮੈਂਟ ਕਿਉਂ ਮੇਰੇ ਤੇ ਕੱਸਦੇ ਨੇ ਜੀ? ਫਿਰ ਅਸੀਂ ਬਣਾ ਲਾਂਗੇ। ਉਹਦਾ ਪਹਿਲੀ ਆ ਕੇ ਉਦਘਾਟਨ ਕਰਨ ਲੱਗ ਜਾਂਦੇ ਆ। ਮੈਂ ਤੁਹਾਨੂੰ ਦੱਸਿਆ ਰਵਨੀਤ ਬਿੱਟੂ ਦੇ ਵੱਸ ਦੀ ਗੱਲ ਹੈ ਨਹੀਂ ਇਹ, ਕਿਉਂਕਿ ਪੁਲ ਪਾਲ ਜਿਹੜੇ ਨੇ ਇਹਨਾਂ ਨੇ ਸ਼ਕਤੀਆਂ ਆਪਦੇ ਕੋਲ ਹੀ ਰੱਖੀਆਂ ਹੋਈਆਂ ਸਾਰੀਆਂ, ਇਹਨਾਂ ਨੂੰ ਨਹੀਂ ਦਿੱਤੀਆਂ ਹੋਈਆਂ। ਜਿਵੇਂ ਸਿੰਧੀਆ ਹੋ ਗਿਆ, ਕਾਂਗਰਸ ਚੋਂ ਗਿਆ ਸੀ ਸਿੰਧੀਆ, ਹੈ ਨਾ, ਉਹਨੂੰ ਸਾਰੇ ਸਾਰੇ ਜਹਾਜ਼ ਵੇਚ ਕੇ ਉਹਨੂੰ ਏਵੀਏਸ਼ਨ ਮਿਨਿਸਟਰ ਬਣਾਤਾ। ਜਹਾਜ਼ ਵੇਚਤੇ, ਜਹਾਜ਼ ਤਾਂ ਵਿਸਤਾਰਾ ਤੇ ਟਾਟਾ ਨੇ ਲੈ ਲਏ ਏਅਰ ਇੰਡੀਆ ਦੇ, ਉਹਨੂੰ ਏਵੀਏਸ਼ਨ ਮਿਨਿਸਟਰ ਬਣਾਤਾ। ਅਸੀਂ ਉਹਦੇ ਕੋਲ ਗਏ ਵੀ ਦੋ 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 ਤਿੰਨ ਫਲਾਈਟਾਂ ਸ਼ੁਰੂ ਕਰ ਦੋ ਅੰਮ੍ਰਿਤਸਰ ਸਾਹਿਬ ਤੋਂ ਤੇ ਮੋਹਾਲੀ ਤੋਂ। ਉਹ ਕਹਿੰਦਾ ਫਲਾਈਟਾਂ ਤਾਂ ਮੇਰੇ ਹੱਥ 'ਚ ਹੈ ਹੀ ਨਹੀਂ। ਮੈਂ ਕਿਹਾ ਫਿਰ ਤੁਹਾਡੇ ਹੱਥ 'ਚ ਕੀ ਹੈ? ਕਹਿੰਦਾ ਕੋਈ ਏਅਰਪੋਰਟ ਦੀ ਪੌੜੀ ਪੂੜੀ ਠੀਕ ਕਰਾਉਣੀ ਹੈ, ਕੋਈ ਲਿਫਟ ਖਰਾਬ ਹੋ ਗਈ, ਇਹੋ ਜਿਹਾ ਕੁਛ ਹੈਗਾ, ਜਹਾਜ਼ ਤਾਂ ਵੇਚਤੇ। ਸੋ ਏਦਾਂ ਹੀ ਇਹਨਾਂ ਨੇ ਕੀਤਾ। ਰੇਲਵੇ ਤੋਂ ਹੁਣ ਅੰਬਾਨੀ ਨੂੰ ਦੇਣ ਲੱਗੇ ਨੇ ਤੇ ਬਿੱਟੂ ਨੂੰ ਰੇਲਵੇ ਮੰਤਰੀ ਬਣਾਤਾ। ਕੋਈ ਇਹਦੇ ਹੱਥ 'ਚ ਕੱਖ ਨਹੀਂ ਹੈਗਾ। ਤੂੰ ਰੇਲਵੇ ਸਟੇਸ਼ਨ ਤੇ ਕੋਈ ਕੋਕ ਵਾਲੀ ਮਸ਼ੀਨ ਲਾਉਣੀ ਹੈ, ਕਿਤੇ ਕੋਈ ਟਿਕਟ ਟੁਕਟ ਜੀ ਜਿਹੜੀ ਹੈ, ਪਲੇਟਫਾਰਮ ਦੀ ਟਿਕਟ ਜਿਹੜੀ ਹੈ ਉਹ ਪ੍ਰਿੰਟ ਨਹੀਂ ਠੀਕ ਹੁੰਦੀ, ਕੋਈ ਪ੍ਰਿੰਟਰ ਠੀਕ ਕਰਾਉਣਾ ਹੈ, ਇਹੋ ਜਿਹਾ ਨਰੇਗਾ ਮਨਰੇਗਾ ਵਾਲਾ ਕੰਮ ਇਹਨਾਂ ਕੋਲ ਹੈਗਾ। ਉਹ ਵੀ ਮੰਤਰੀ ਮੰਤਰੀ ਦਾ ਨਾਂ ਦੀ ਮੰਤਰੀ ਨਾ ਕੰਮ ਸਾਰੇ ਹੁਣ ਕਰਦੇ ਆ।
ਸਰ, ਪਿੰਡ ਬਲਿਆਲ ਦੇ ਵਿੱਚ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਹੈ ਖੇਡਦੇ ਹੋਏ, ਉਹਦੇ ਸਟੰਟ ਪਏ।
ਦੇਖੋ, ਦੋ ਤਿੰਨ ਖਿਡਾਰੀਆਂ ਦੀ ਪਿਛਲੇ ਦਿਨੀ ਬਹੁਤ ਦੁਖਦਾਈ ਮੌਤ ਹੋਈ ਹੈ ਤੇ ਕਬੱਡੀ ਪਲੇਅਰਾਂ ਦੀ, ਤੇ ਤਾਂ ਹੁਣ ਪਰਮਾਤਮਾ ਦਾ ਭਾਣਾ। ਪਰ ਇਹ ਹੈ ਵੀ ਮੈਂ ਕੋਈ ਜੇ ਤਾਂ ਕੋਈ ਜ਼ਿਆਦਾ ਇਹ ਹੋਵੇ ਨਾ, ਕੋਈ ਰਿਪੋਰਟ ਇੱਦਾਂ ਦੀ ਆਈ ਹੈ, ਕੋਈ ਕਾਰਨ ਉਹਦਾ ਕੀ ਹੈ।
ਸਰ, ਉਹਦੇ ਸਟੰਟ ਪਏ ਹੋਏ ਸੀ, ਡਾਕਟਰਾਂ ਨੇ ਮਨਾ ਕੀਤਾ ਸੀ, ਪਰ ਉਹ ਕਹਿੰਦਾ ਮੇਰੇ ਕੋਲ ਹੋਰ ਕੋਈ ਸਾਧਨ ਨਹੀਂ ਸੀ ਕਮਾਈ ਦਾ।
ਪਰ
ਪਰਿਵਾਰ ਦੇ ਵੀ ਸਿਰਫ ਉਹਦੀ ਘਰ ਵਾਲੀ ਰਹਿ ਗਈ ਹੈ, ਮਾਤਾ ਪਿਤਾ ਹੈ ਨਹੀਂ ਫਿਰ।
ਦੇਖੋ, ਪਤਾ ਕੀ ਹੈ, ਦੇਖੋ ਇਹ ਕੀ ਹੈ ਕਿ ਜੇ ਮੈਡੀਕਲੀ ਕੋਈ ਪਹਿਲਾਂ ਇਸ਼ੂ ਸੀ ਤੇ ਬਾਅਦ ਦੇ ਵਿੱਚ ਉਹ ਜਾਨਲੇਵਾ ਸਾਬਤ ਹੋਇਆ, ਦੁੱਖ ਦੀ ਗੱਲ ਹੈ, ਪਰਿਵਾਰ ਨਾਲ ਸਾਡੀ ਹਮਦਰਦੀ ਹੈ। ਪਰ ਬਹੁਤ ਸਾਰੇ ਵੱਡੇ ਵੱਡੇ ਕਬੱਡੀ ਪਲੇਅਰ ਜਿਹੜੇ ਸਾਡੇ ਪਿਛਲੇ ਦਿਨਾਂ 'ਚ ਉਹਨਾਂ ਦੀ ਅਚਾਨਕ ਮੌਤ ਹੋਈ ਹੈ ਤੇ ਬੜਾ ਹੀ ਪਤਾ ਨਹੀਂ ਕਿਸ ਕਿਸ ਤਰ੍ਹਾਂ ਦਾ ਕਲਾਕਾਰਾਂ ਤੇ ਵੀ, ਜਿੱਦਾਂ ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ, ਹੈ ਨਾ, ਬਹੁਤ ਸਾਰੇ ਕਲਾਕਾਰ ਜਿਹੜੇ ਉਹ ਵੀ ਚਲੋ ਜਾਣਾ ਤਾਂ ਹਰੇਕ ਨਹੀਂ ਹੈ, ਪਰ ਕਈ ਅਨਟਾਈਮਲੀ ਜਿਹੜਾ ਜਾਂਦਾ ਉਹਦਾ ਦੁੱਖ ਹੈ।
ਸੀਐਮ ਸਾਹਿਬ,
ਸਰ, ਇੱਕ ਆਖਰੀ ਸਵਾਲ ਹੈ, ਪੰਜਾਬ ਦੇ ਵਿੱਚ ਸਰ ਝੋਨੇ ਦੀ ਫਸਲ ਨੂੰ ਲੈ ਕੇ ਕੇਂਦਰ ਦੀਆਂ ਟੀਮਾਂ ਆਈਆਂ ਸੀ ਜ਼ਿਲ੍ਹਿਆਂ ਦੇ ਵਿੱਚ ਤੇ ਝਾੜ ਕਾਫੀ ਘਟਿਆ, ਪਰ ਮੁਆਵਜ਼ਾ ਕੇਂਦਰ ਵੱਲੋਂ ਹਾਲ ਤੱਕ ਨਹੀਂ ਗਿਆ ਤੇ ਇਸ ਵਾਰ ਝਾੜ ਕਾਫੀ ਜ਼ਿਆਦਾ ਜਿਹੜਾ ਘਟਿਆ, ਸਰੋਂ ਸਭ ਤੋਂ ਜ਼ਿਆਦਾ ਅਨਾਜ ਪੈਦਾ ਕਰਨ ਵਾਲਾ ਜ਼ਿਲ੍ਹਾ ਹੈਗਾ, ਇੱਥੇ ਵੀ ਕਹਿ ਸਕਦੇ ਹਾਂ 30 ਤੋਂ 25% ਝਾੜ ਘਟਿਆ। ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਟੀਮਾਂ ਜਿਹੜੀਆਂ ਹੁੰਦੀਆਂ ਨੇ ਆ ਕੇ ਰਿਪੋਰਟਾਂ ਪਤਾ ਨਹੀਂ ਕਿੱਥੇ ਦਿੰਦੇ ਨੇ, ਉੱਥੇ ਜਾ ਕੇ ਰਿਪੋਰਟਾਂ। ਸਾਨੂੰ ਤਾਂ ਕਦੇ ਰਿਪੋਰਟਾਂ ਦਾ ਕੋਈ ਪੋਜ਼ਿਟਿਵ ਫੀਡਬੈਕ ਆਈ ਨਹੀਂ ਅਜੇ ਤੱਕ। ਹੜ੍ਹਾਂ ਵਾਲਾ 1600 ਕਰੋੜ ਨਹੀਂ ਆਇਆ, ਉਹ ਜਿਹੜਾ ਕਹਿ ਕੇ ਸੀ 1600 ਕਰੋੜ ਪਹਿਲਾਂ ਲੈ ਲਓ, ਬਾਅਦ 'ਚ ਤੁਹਾਨੂੰ ਹੋਰ ਦੇਵਾਂਗੇ, 1600 ਕਰੋੜ ਨਹੀਂ ਆਇਆ। ਸੋ ਇਹਨਾਂ ਤੋਂ ਪੰਜਾਬ ਵਾਸਤੇ ਕੋਈ ਉਮੀਦ ਰੱਖਣੀ ਕੋਈ ਬਹੁਤੀ ਮੈਨੂੰ ਲੱਗਦਾ ਫਰੂਟਫੁਲ ਨਹੀਂ ਹੋਊਗੀ। ਪਰ ਹਾਂ, ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਅਸੀਂ ਬੀਜ ਵੰਡ ਰਹੇ ਹਾਂ, ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਤੇ ਨਾਲ ਘਰਾਂ ਦਾ 1,20,000 ਰੁਪਇਆ ਘਰ ਦਾ, ਤੇ ਨਾਲ 20,000 ਰੁਪਇਆ ਪਰ ਏਕੜ, ਯਾਨੀ ਕਿ 50,000 ਰੁਪਇਆ ਪਰ ਹੈਕਟੇਅਰ ਫਸਲਾਂ ਦਾ। ਹੁਣ ਤੱਕ 100 ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ, 700 ਕਰੋੜ ਦੇ ਨੇੜੇ ਤੇੜੇ ਪੈਸਾ ਜਿਹੜਾ ਜਾਰੀ ਕਰ ਚੁੱਕੇ ਹਾਂ। ਤੇ ਉਹ ਹਰ ਰੋਜ਼ ਕਿਤੇ ਨਾ, ਅੱਜ ਵੀ ਕਿਤੇ ਨਾ ਕਿਤੇ ਚੈੱਕ ਜਿਹੜੇ ਨੇ ਉਹ ਵੰਡੇ ਜਾਣਗੇ, ਮਿਲਣਗੇ ਚੈੱਕ। ਜਿਉਂ ਜਿਉਂ ਜਿਹੜੀਆਂ ਪਟਵਾਰੀਆਂ ਤੋਂ ਜਾਂ ਤਹਿਸੀਲਾਂ ਤੋਂ, ਕਾਨੂੰਗੋਆਂ ਤੋਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਗਰਦੌਰੀਆਂ ਦੀਆਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਉਹਨਾਂ ਨੂੰ ਪੈਸੇ ਦੇ
ਸੀਐਮ ਸਾਹਿਬ,
ਸਰ, ਬੀਮਾ ਯੋਜਨਾ ਕਦੋਂ ਸ਼ੁਰੂ ਕਰ ਰਹੇ ਹੋ ਜੀ?
ਹਾਂਜੀ, ਅਗਲੇ ਮਹੀਨੇ ਤੋਂ ਹੋ ਜਾਣੀ ਸ਼ੁਰੂ, 10 ਲੱਖ ਰੁਪਏ ਸਿਹਤ ਬੀਮਾ ਯੋਜਨਾ।
ਬੀਮਾ ਯੋਜਨਾ।
ਸੀਐਮ ਸਾਹਿਬ, ਸੰਗਰੂਰ ਤੁਹਾਡੀ ਸਿਟੀ ਹੈ, ਤੁਹਾਡੇ ਕਹਿਣ ਤੇ ਲੋਕਾਂ ਨੇ ਵੋਟਾਂ ਪਾਈਆਂ, ਪਰ ਉੱਥੇ ਐਮਸੀ ਅਸਤੀਫਾ ਦੇ ਗਏ। ਜਿਵੇਂ ਬਾਕੀ ਏਰੀਏ 'ਚ ਵਿਕਾਸ ਕਾਰਜ ਹੋ ਰਹੇ ਨੇ, ਉੱਥੇ ਨਹੀਂ ਹੋ ਰਹੇ। ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ, ਤੇ ਬਿਊਰੋਕ੍ਰੇਸੀ ਕਹਿੰਦੀ ਵੀ ਉੱਥੇ ਰਾਜਨੀਤੀ ਕੀਤੀ ਜਾ ਰਹੀ ਹੈ ਸਰ।
ਨਹੀਂ, ਸੰਗਰੂਰ ਦੇਖੋ ਕੋਈ ਰਾਜਨੀਤੀ ਨਹੀਂ ਕਰਨੀ, ਅਸੀਂ ਰਾਜਨੀਤੀ ਤੋਂ ਹਟ ਕੇ ਤਾਂ ਆਏ ਹਾਂ। ਤਾਂ ਸੰਗਰੂਰ ਦੀ ਸ਼ਹਿਰ ਦੀ ਕਾਇਆ ਪਲਟ ਜਿਹੜੀ ਹੈ ਉਹ ਜਿਹੜਾ ਕਾਰਪੋਰੇਸ਼ਨ ਨੂੰ ਵੀ ਨਾਲ ਸਹਿਯੋਗ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਆਰਡਰ ਜਾਰੀ ਕੀਤੇ ਨੇ। ਕੁਝ ਸੜਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾੜਾ ਹੈ, ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਸਾਨੂੰ ਹੋਰ ਆ ਗਈ ਤਾਂ ਅਸੀਂ ਡੀਸੀ ਨੂੰ ਅਕਾਊਂਟੇਬਲ ਮੰਨਾਂਗੇ। ਇਸ ਕਰਕੇ ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ। ਮੈਂ ਤਾਂ ਪਹਿਲਾਂ ਤੋਂ ਰਿਪੋਰਟ ਕਰ ਦਿੰਦਾ ਰਿਹਾ ਮੈਂ ਇੱਥੇ। ਸੋ ਇੱਕ ਇੱਕ ਪੈਸਾ
ਸਰ, ਐਮਸੀ ਤੁਹਾਨੂੰ
ਸਰ, ਕਾਰਵਾਈ
ਜਿਹੜਾ
ਮਿਲਣ ਨਹੀਂ,
ਹੋਏਗੀ ਉਹਨਾਂ ਅਧਿਕਾਰੀਆਂ ਤੇ ਕਾਰਵਾਈ ਹੋਏਗੀ ਜਿਹੜੇ
ਸੀਐਮ ਸਾਹਿਬ, ਧੂਰੀ ਸਿਟੀ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਬਹੁਤ ਬੁਰਾ ਹਾਲ ਹੈ।
ਬਿਲਕੁਲ ਕਰਾਂਗੇ ਸਾਰੇ ਸ਼ਹਿਰ ਸ਼ਕਤੀ ਤੋਂ, ਇਕੱਲੇ ਧੂਰੀ ਸ਼ਹਿਰ ਦਾ ਜਾਂ ਜ਼ਰੂਰੀ ਤਾਂ ਨਹੀਂ। ਇਹ ਤੋਂ ਪਹਿਲਾਂ ਕੰਮ ਹੋਇਆ ਹੀ ਨਹੀਂ ਸੀ, ਹੁਣ ਹੌਲੀ ਹੌਲੀ ਸ਼ੁਰੂ ਹੋਊਗਾ ਤਾਂ ਸਾਰਾ ਕੁਝ ਹੀ ਸ਼ੁਰੂ ਹੋ ਜਾਊਗਾ। ਦੇਖੋ, ਗਰਾਊਂਡ 3000 ਗਰਾਊਂਡ ਦਾ ਬਣਨੇ ਸ਼ੁਰੂ ਹੋ ਗਏ ਨੇ, ਉਹਨਾਂ 'ਚ ਟਰੈਕ ਬਣਨ ਨੂੰ ਟਾਈਮ ਲੱਗੂਗਾ, ਠੀਕ ਹੈ। ਉਹ ਤਾਂ ਉਹ ਕਹਿੰਦੇ ਜਿੱਦੇ ਅਨਾਉਂਸ ਕਰਤਾ ਉਦੋਂ ਦਿਖਾਓ ਸਾਨੂੰ। ਤਾਂ ਵਿਰੋਧੀ ਪਾਰਟੀ ਵਾਲੇ ਆਪ ਤਾਂ ਕੁਝ ਕਰਨ ਜੋਗੇ ਹੈ ਨਹੀਂ ਉਹ, ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ, ਹਨਾ। ਉਹ ਕਹਿੰਦਾ ਮੇਰੀ ਵਾਰੀ ਆ, ਉਹ ਕਹਿੰਦਾ ਮੇਰੀ ਵਾਰੀ ਆ, ਉਹ ਕਹਿੰਦਾ ਮੈਨੂੰ ਆਹ ਕਰੋ, ਉਹ ਕਹਿੰਦਾ ਮੈਨੂੰ ਆਹ ਕਰ ਦਿਓ, ਉਹ ਕਹਿੰਦਾ ਮੈਨੂੰ ਹੁਣ ਵਾਪਸ ਲੈ ਲਓ, ਮੈਂ ਠੀਕ ਹੋ ਗਿਆ। ਪਬਲਿਕ ਹੈ ਜੀ, ਲੋਕ ਨੇ, ਇਹਨੂੰ ਸਾਰਾ ਪਤਾ ਹੈ ਕਿਹਨੇ ਕਦੋਂ ਕਿੱਥੇ ਲੁੱਟਿਆ, ਕਿੱਥੇ ਉਹਨਾਂ ਨੂੰ ਕੁੱਟਿਆ। ਸੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਨਾਲ ਵੀ ਬਹਿ ਕੇ ਜਿਹੜੇ ਵੀ ਚੁਣੇ ਹੋਏ ਨੁਮਾਇੰਦੇ ਨੇ ਸੰਗਰੂਰ ਦੇ, ਉਹਨਾਂ ਨਾਲ ਵੀ ਬਹਿ ਕੇ ਅੱਜ ਵੀ ਮੈਂ ਉੱਥੇ ਜਾ ਕੇ ਘੰਟਾ ਉੱਥੇ ਕੈਂਪ ਆਫਿਸ ਦੇ ਵਿੱਚ ਮਿਲ ਲਾਂਗੇ।
ਉਹ ਤੁਹਾਡੇ ਨਾਲ ਮਿਲਣਾ ਚਾਹੁੰਦੇ ਨੇ ਜੀ।